ਜੀ ਸਰ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਿਟਾਇਰਡ ਕੈਪਟਨ ਧਰਮਿੰਦਰ ਸਿੰਘ, ਮੌਜੂਦਾ ਸਰਪੰਚ ਨਗਰ ਹਰਚੋਵਾਲ। ਤੇ ਇਹ ਕੁਦਰਤੀ ਫਿਤਰਤਾਂ ਨੇ, ਮਹਾਰਾਜ ਦੀਆਂ ਬਖਸ਼ਿਸ਼ਾਂ ਨੇ ਤੇ ਸਤਿਕਾਰਯੋਗ ਲੋਕਾਂ ਦਾ ਸਾਥ ਹੈ ਜਿਹੜਾ ਅਸੀਂ ਐਡੇ ਵੱਡੇ ਪਿੰਡ ਦੇ ਸਰਪੰਚ ਬਣੇ ਆ। ਬੰਦਾ ਕੁਝ ਨਹੀਂ, ਇਹ ਵਾਹਿਗੁਰੂ ਦੀ ਬਖਸ਼ਿਸ਼ ਹੈ ਜੀ।
ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ ਦੇ ਵਿੱਚ ਪੂਰੇ ਕਰਾਏ ਜਾਣ?
ਦੇਖੋ ਜੀ, ਪੰਚਾਇਤ ਕੋਈ ਵੀ ਅਧੂਰਾ ਕੰਮ ਨਹੀਂ ਛੱਡਦੀ, ਲੇਕਿਨ ਹਾਂ ਕੁਝ ਇੱਕ ਇਹੋ ਜਿਹੇ ਕੰਮ ਨੇ, ਆਪਣੇ ਆਪਣੇ ਸਮੇਂ ਤੇ ਆਪਣੀ ਆਪਣੀ ਟਰਮ ਦੇ ਵਿੱਚ ਹਰ ਬੰਦਾ ਜ਼ੋਰ ਲਾਉਂਦਾ, ਲੇਕਿਨ ਕੁਝ ਕਾਰਨਾਂ ਕਰਕੇ ਕੁਝ ਇਹੋ ਜਿਹੇ ਕੰਮ ਨੇ, ਬਾਕੀ ਪਿੰਡ ਬਹੁਤ ਵੱਡਾ ਹੋਣ ਕਰਕੇ ਤੇ ਕੁਝ ਇੱਕ ਕੰਮ ਹੈ ਨੇ ਜਿੰਨਾ ਜਿੰਨਾ ਤੇ ਸਾਡਾ ਫੋਕਸ ਹੈ, ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਤੇ ਕੰਮ ਚੱਲ ਰਿਹਾ ਹੈ, ਹੋ ਰਹੇ ਆ ਤੇ ਆਸ ਹੈ ਕਿ ਵਧੀਆ ਹੋਏਗਾ।
ਸੋ ਸਰ, ਤੁਸੀਂ ਆਮ ਦੇਖਿਆ ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਆ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਓਪਨ ਜਿਮ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ, ਕੈਮਰੇ ਲੱਗੇ ਹੁੰਦੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇਦਾਂ ਦੀ ਅ, ਸੁੱਖ ਸਹੂਲਤ ਜਾਂ ਫੈਸਿਲਿਟੀ ਹੈਗੀ?
ਇਹ ਜੀ ਬਿਲਕੁਲ ਜ਼ਿਹਨ ਦੇ ਵਿੱਚ ਹੈ ਤੇ ਇਹਦੇ ਤੇ ਕੰਮ ਚੱਲ ਰਿਹਾ ਹੈ। ਅਸੀਂ ਪਿਛਲੇ ਲਗਭਗ ਸੱਤ ਮਹੀਨੇ ਤੋਂ ਕੰਮ ਕਰ ਰਹੇ ਹਾਂ ਤੇ ਉਹਦੇ ਵਿੱਚ ਸਾਡਾ ਇੱਕ ਇੱਥੇ ਪਿੰਡ ਦਾ ਬਹੁਤ ਵੱਡਾ ਸ਼ਮਸ਼ਾਨ ਘਾਟ ਹੈ, ਉਹਦੇ ਵਿੱਚ ਅਸੀਂ ਇੱਕ ਮਾਲੀ ਔਰ ਦੋ ਵਰਕਰ ਰੱਖੇ ਹੋਏ ਨੇ। ਅਸੀਂ ਬੂਟੇ ਤਿਆਰ ਕਰ ਰਹੇ ਹਾਂ ਔਰ ਬੂਟੇ ਲਾ ਵੀ ਰਹੇ ਹਾਂ, ਫੁੱਲਾਂ ਦੀ ਪਨੀਰੀ ਤਿਆਰ ਕਰ ਰਹੇ ਹਾਂ ਜਿਹੜੀ ਆਉਣ ਵਾਲੇ ਦਿਨਾਂ 'ਚ ਲੱਗੇਗੀ। ਸੋ ਬੇਨਤੀ ਹੈ ਕਿ ਜਿਹੜਾ ਪਿੰਡ ਹੈ ਉਹਦਾ ਖੇਤਰਫਲ ਬਹੁਤ ਵੱਡਾ ਹੈ ਔਰ ਸਾਡਾ ਜ਼ਿਆਦਾ ਕੰਮ ਜਿਹੜਾ ਹੈ ਉਹ ਡੇਰਿਆਂ ਦਾ ਹੈ। ਲਗਭਗ ਬਹੁਤ ਸਾਰੇ ਰਸਤੇ ਇਦਾਂ ਦੇ ਨੇ ਜਿਹੜੇ ਤਾਂ ਕੱਚੇ ਨੇ ਤੇ ਜਦੋਂ ਵੀ ਕੋਈ ਗ੍ਰਾਂਟ ਸਾਨੂੰ ਬਣਦਾ ਹੱਕ ਸਾਡੇ ਸਤਿਕਾਰਯੋਗ ਹਲਕਾ ਇੰਚਾਰਜ ਵੱਲੋਂ, ਹਲਕਾ ਵਿਧਾਇਕ ਵੱਲੋਂ ਮਿਲਦਾ ਆ, ਪਰ ਪਿੰਡ ਵੱਡਾ ਹੋਣ ਕਰਕੇ ਦਰਜਾ ਬਦਰਜਾ ਟਰਨ ਵਾਈਜ਼ ਹਰ ਇੱਕ ਚੀਜ਼ ਦੀ ਵਾਰੀ ਆਏਗੀ। ਆਸ ਹੈ ਕਿ ਪੰਚਾਇਤ ਘਰ ਬਹੁਤ ਜਲਦੀ ਬਣਨਾ ਸ਼ੁਰੂ ਹੋਏਗਾ, ਕਿਉਂਕਿ ਅਸੀਂ ਰਿਕੁਐਸਟ ਪਾਈ ਸੀ ਸਮੇਂ ਦੀ ਗਵਰਨਮੈਂਟ ਨੂੰ ਤੇ ਉਹਨਾਂ ਨੇ ਸਾਡੀ ਜਿਹੜੀ ਰਿਕੁਐਸਟ ਹੈ ਉਹ ਮੰਨੀ ਹੈ ਤੇ ਆਸ ਹੈ ਕਿ ਬਹੁਤ ਜਲਦੀ ਉਹਦਾ ਕੰਮ ਸ਼ੁਰੂ ਹੋਏਗਾ। ਉਹਦੇ ਨਾਲੋਂ ਬਾਅਦ ਸਾਡਾ ਗਰਾਊਂਡ ਇੱਕ ਅਸੀਂ ਰਿਕੁਐਸਟ ਕੀਤੀ ਸੀ, ਬਾਕੀ ਗਵਰਨਮੈਂਟ ਵੱਲੋਂ ਦਿੱਤੀਆਂ ਵੀ ਜਾ ਰਹੀਆਂ ਨੇ ਗਰਾਊਂਡਾਂ, ਤੇ ਉਹਦਾ ਵੀ ਲਗਭਗ ਜਿਹੜਾ ਮੁਆਇਨਾ ਕਰ ਲਿਆ ਗਿਆ ਆ ਤੇ ਆਉਣ ਵਾਲੇ ਦਿਨਾਂ ਵਿੱਚ ਉਹ ਵੀ ਸ਼ੁਰੂ ਹੋਏਗੀ।
ਸੋ ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਹਨ ਰਾਸ਼ਨ ਕਾਰਡ ਨਹੀਂ, ਗਰੀਬ ਦੇ ਘਰ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇੱਦਾਂ ਦੀ ਸਮੱਸਿਆ ਹੈਗੀ ਹੈ?
ਦੇਖੋ, ਰਾਸ਼ਨ ਕਾਰਡ ਦੀ ਸਮੱਸਿਆ ਜਿਹੜੀ ਆ ਉਹ ਤੇ ਹੈ, ਲੇਕਿਨ ਫਿਲਹਾਲ ਜੋ ਵੀ ਅੱਜ ਕੱਲ੍ਹ ਸਿਸਟਮ ਚੱਲ ਰਿਹਾ, ਆਨਲਾਈਨ ਚੱਲ ਰਿਹਾ, ਤੇ ਜਦੋਂ ਵੀ ਅਸੀਂ ਕਿਤੇ ਪਤਾ ਕੀਤਾ ਹੈ ਤੇ ਸ਼ਾਇਦ ਕਾਫੀ ਲੰਮੇ ਸਮੇਂ ਤੋਂ ਬਾਅਦ ਜਿਹੜੀ ਉਹ ਸਾਈਟ ਆ ਉਹ ਨਹੀਂ ਖੁੱਲੀ। ਜਦੋਂ ਵੀ ਖੁੱਲੀ ਆ, ਪਹਿਲ ਦੇ ਆਧਾਰ ਤੇ ਸਾਡੇ ਬਹੁਤ ਸਾਰੇ ਲੋਕਾਂ ਕੋਲ ਹੈ ਨੇ ਤੇ ਜਿਨ੍ਹਾਂ ਦੇ ਨਹੀਂ, ਉਹਨਾਂ ਦੇ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ ਨਾਮਾਂਕਨ ਕਰਵਾਏ ਜਾਣ ਤੇ ਉਹਨਾਂ ਨੂੰ ਬਣਦਾ ਲਾਭ ਮਿਲੇ।
ਤੇ ਆਪਣੇ ਕੱਚੇ ਕੋਠਿਆਂ ਗ੍ਰਾਂਟਾਂ ਪਿੰਡਾਂ 'ਚ ਜਾਂ ਨਵੇਂ ਫਾਰਮ ਅਪਲਾਈ ਕੀਤੇ ਗਏ, ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਗ੍ਰਾਂਟਾਂ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਸਾਡੀ ਪੰਚਾਇਤ ਦੋ ਪੰਚਾਇਤਾਂ ਨੇ ਹਰਚੋਵਾਲ ਨਗਰ 'ਚ, ਇੱਕ ਮਸੀਹ ਭਾਈਚਾਰੇ ਦੀ ਪੰਚਾਇਤ ਹੈ ਤੇ ਇੱਕ ਜਨਰਲ ਪੰਚਾਇਤ ਹੈ।
ਹਾਂ।
ਜਿਹੜੀ ਸਾਡੀ ਪੰਚਾਇਤ ਹੈ, ਸਾਡੇ ਕੋਲ ਲਗਭਗ ਸਾਡੇ ਵੱਲੋਂ ਅੱਸੀ ਪਲੱਸ ਕੱਚੇ ਘਰ ਜਿਹੜੇ ਉਹ ਰਜਿਸਟਰ ਕੀਤੇ ਗਏ ਸੀ, ਜਿਨ੍ਹਾਂ ਵਿੱਚੋਂ ਪਹਿਲੀ ਲਿਸਟ ਦੇ ਵਿੱਚ ਸਾਡੇ ਜਿਹੜੇ ਸੱਤ ਘਰ ਨੇ ਉਹ ਆ ਚੁੱਕੇ ਨੇ ਤੇ ਉਹ ਪਤਾ ਕੀਤਾ ਸੀ ਮੈਂ ਕਿ ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਰਹਿੰਦੇ ਨੇ ਉਹ ਵੀ ਦਰਜਾ ਦਰਜਾ ਆਉਣਗੇ।
ਸੋ ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ, ਕੀ ਲੱਗਦਾ ਸਕੂਲ 'ਚ ਸਟਾਫ ਦੀ ਕਮੀ ਹੈ ਜਾਂ ਅਪਗ੍ਰੇਡ ਹੋਣ ਦੀ ਲੋੜ ਹੈ ਜਾਂ ਨਵੀਨੀਕਰਨ ਦੀ ਲੋੜ ਹੈਗੀ ਹੈ?
ਪਿੰਡ ਦੀ ਐਜੂਕੇਸ਼ਨ ਸਿਸਟਮ ਇਹ ਹੈ ਕਿ ਸਾਡੇ ਸਕੂਲ, ਸਾਡੇ ਪਿੰਡ ਤਿੰਨ ਸਕੂਲ ਨੇ, ਜੋ ਇੱਕ ਹਾਇਰ ਸੈਕੰਡਰੀ ਸਕੂਲ ਹੈ ਸ਼ਹੀਦ ਸਿਪਾਹੀ ਹੀਰਾ ਸਿੰਘ ਦੇ ਨਾਂ ਤੇ ਹੈ, ਇੱਕ ਪ੍ਰਾਇਮਰੀ ਸਕੂਲ ਗਰਲਜ਼ ਔਰ ਇੱਕ ਪ੍ਰਾਇਮਰੀ ਸਕੂਲ ਬੁਆਏਜ਼ ਹੈ। ਉਹਨਾਂ ਬਾਅਦ ਸਾਡੇ ਆਂਗਨਵਾੜੀ ਸੈਂਟਰ ਨੇ ਔਰ ਇਹ ਸਾਰੇ ਕਾਇਦੇ ਤਹਿਤ ਸਾਨੂੰ ਇੱਥੇ ਮੈਡੀਕਲ ਸਬਜੈਕਟ ਨਹੀਂ ਹੈ ਹਾਈ ਸਕੂਲ ਦੇ ਵਿੱਚ। ਔਰ ਸਾਡੇ ਇਸ ਇਲਾਕੇ ਦੇ ਲਗਭਗ ਪੰਦਰਾਂ ਤੋਂ ਵੀਹ ਪਿੰਡ ਨੇ ਜਿਹੜੇ ਕਾਦੀਆਂ ਜਾਂਦੇ ਨੇ, ਚਾਹੇ ਵੱਡੇ ਸ਼ਹਿਰਾਂ ਜਾਂਦੇ ਨੇ। ਇਹਦੇ ਤਹਿਤ ਅਸੀਂ ਆਉਣ ਵਾਲੀ ਗਵਰਨਮੈਂਟ ਨੂੰ ਫਾਈਲ ਪੁੱਟ ਅਪ ਕਰ ਰਹੇ ਹਾਂ। ਉਹ ਫਾਈਲ ਲਗਭਗ ਸਾਡੇ ਸਕੂਲ ਦੇ ਪ੍ਰਿੰਸੀਪਲ ਲਖਵਿੰਦਰ ਸਿੰਘ ਸਾਹਿਬ ਨੇ ਸਾਨੂੰ ਬਣਵਾ ਕੇ ਪ੍ਰੋਵਾਈਡ ਕਰਵਾਈ ਹੈ ਤੇ ਆਉਣ ਵਾਲੇ ਸਮੇਂ 'ਚ ਲੈ ਕੇ ਉਹ ਸਿੱਖਿਆ ਮੰਤਰੀ ਕੋਲ ਜਾਵਾਂਗੇ ਤੇ ਇੱਥੇ ਆਪਾਂ ਮੈਡੀਕਲ ਸਬਜੈਕਟ ਦਾ ਵੀ ਡਿਮਾਂਡ ਕਰਾਂਗੇ।
ਹੁਣ ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਨੌਜਵਾਨ ਐਕਚੁਅਲੀ ਜੇ ਅਸੀਂ ਇਸ ਪੰਚਾਇਤ ਤੇ ਹੈ ਹੀ ਹੈ, ਇਸ ਤੋਂ ਹਟ ਕੇ ਅਸੀਂ ਇੱਕ ਪਿੰਡ ਵਾਸੀ ਹੋਣ ਤੇ ਵੀ ਗੱਲ ਕਰੀਏ ਤੇ ਸਾਡੇ ਨੌਜਵਾਨਾਂ ਨੂੰ ਇਸ ਵੇਲੇ ਸਹੀ ਦਿਸ਼ਾ ਤੇ ਚੱਲਣ ਦੀ ਲੋੜ ਹੈ ਔਰ ਆਪਣੇ ਆਪ ਨੂੰ ਗਰਾਊਂਡਾਂ ਨਾਲ ਜੋੜਨ ਦੀ ਲੋੜ ਹੈ, ਜਿਹਦੇ ਕਰਕੇ ਅਸੀਂ ਸਾਡੇ ਗ੍ਰਾਮ ਪੰਚਾਇਤ ਵੱਲੋਂ ਛੋਟੇ-ਮੋਟੇ ਉਪਰਾਲੇ ਕੀਤੇ ਜਾਂਦੇ ਨੇ। ਗਰਾਊਂਡ ਇੱਕ ਸਾਡੇ ਬਹੁਤ ਵਧੀਆ ਗਰਾਊਂਡ ਹੈ ਬਾਬਾ ਬੰਦਾ ਸਿੰਘ ਖੇਡ ਸਟੇਡੀਅਮ ਹਰਚੋਵਾਲ ਵਿਖੇ, ਉੱਥੇ ਇੱਕ ਸੰਸਥਾ ਵੱਲੋਂ ਚਲਾਇਆ ਜਾ ਰਿਹਾ ਕੰਮ ਆ ਤੇ ਉਹਨਾਂ ਨੇ ਕਾਫੀ ਵਧੀਆ ਪਲੇਅਰ ਪੈਦਾ ਕਰ ਰਹੇ ਨੇ। ਉਹਦੇ ਵਿੱਚ ਸਾਡੇ ਕੋਲ ਜਗ੍ਹਾ ਸੀ, ਉੱਥੇ ਵੀ ਅਸੀਂ ਇੱਕ ਫਿਜ਼ੀਕਲ ਸੈਂਟਰ ਚਲਾ ਰਹੇ ਹਾਂ ਆਪਣੀ ਪੰਚਾਇਤ ਵੱਲੋਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਹੋਣ ਦੀ ਆਸਾਰ ਹੈ। ਤੇ ਨੌਜਵਾਨਾਂ ਨੂੰ ਬੇਨਤੀ ਹੈ, ਇਹ ਨਹੀਂ ਮੇਰੇ ਪਿੰਡ ਦੇ ਨੂੰ, ਸਾਰੇ ਪੰਜਾਬ ਦੇ ਨੂੰ, ਕਿ ਤੁਸੀਂ ਗਰਾਊਂਡਾਂ ਨਾਲ ਜੁੜੋ। ਔਰ ਇਹਦਾ ਮਤਲਬ ਇਹ ਨਹੀਂ ਕਿ ਗਰਾਊਂਡ ਦੇ ਵਿੱਚ ਸਿਰਫ ਨੌਕਰੀ ਲੈਣ ਵਾਸਤੇ, ਚਾਹੇ ਆਪਾਂ ਕਿਸੇ ਭਰਤੀ ਹੋਣ ਵਾਸਤੇ ਜਾਣਾ।
ਤੰਦਰੁਸਤ ਸਿਹਤ ਨੂੰ ਰੱਖਣ ਵਾਸਤੇ, ਲੰਮੀ ਜ਼ਿੰਦਗੀ ਜੀਣ ਵਾਸਤੇ, ਤੰਦਰੁਸਤ ਦਿਮਾਗ ਨੂੰ ਰੱਖਣ ਵਾਸਤੇ ਤੰਦਰੁਸਤ ਸਰੀਰ ਦੀ ਜ਼ਰੂਰਤ ਹੈ ਤੇ ਹਰ ਨੌਜਵਾਨ ਨੂੰ, ਹਰ ਨੌਜਵਾਨ ਕੁੜੀ ਨੂੰ, ਮੁਟਿਆਰ ਨੂੰ ਗਰਾਊਂਡਾਂ ਨਾਲ ਜੁੜਨਾ ਚਾਹੀਦਾ।
ਉਹ ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦਾ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਤੇ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਇਹ ਅੱਜ ਕੱਲ੍ਹ ਦੇ ਹਾਲਾਤ, ਜ਼ਿਆਦਾ ਕਰਕੇ ਸੋਸ਼ਲ ਮੀਡੀਆ ਜਿਹੜਾ ਹੈ, ਉਹ ਵੀ ਇਹਨਾਂ ਲੜਾਈਆਂ ਦਾ ਕਾਰਨ ਹੈ ਤੇ ਸਾਡੀ ਸਮਾਜ ਪ੍ਰਤੀ ਘਟੀ ਜ਼ਿੰਮੇਵਾਰੀ ਵੀ ਇਹਨਾਂ ਜਿਹੜੀ ਹੈ ਲੜਾਈ ਝਗੜਿਆਂ ਦਾ ਕਾਰਨ ਹੈ। ਤੇ ਕੋਸ਼ਿਸ਼ ਕਰੀਦੀ ਹੈ ਕਿ ਹਰ ਧੜੇ, ਹਰ ਪਾਰਟੀ, ਹਰ ਸਿਆਸੀ ਬੰਦੇ ਦੀ ਸਲਾਹ ਲੈ ਕੇ ਕਿਸੇ ਵੀ ਇਹੋ ਜਿਹੇ ਝਗੜੇ ਨੂੰ ਸਮੇਂ ਸਿਰ ਨਿਪਟਾਇਆ ਜਾਵੇ ਤਾਂ ਕਿ ਵੀ ਵੱਡਾ ਨੁਕਸਾਨ ਹੋਣੋਂ ਬਚ ਸਕੇ। ਔਰ ਸਾਡੀ ਵੀ ਬੇਨਤੀ ਹੈ ਕਿ ਇਹ ਲੜਾਈ ਝਗੜੇ ਤੋਂ ਦੂਰ ਰਿਹਾ ਜਾਵੇ, ਹਰ ਇੱਕ ਦੇਸ਼ ਵਾਸੀ ਵਾਸਤੇ ਹੈ। ਤੇ ਅਸੀਂ ਕੋਸ਼ਿਸ਼ ਕਰਦੇ ਰਵਾਂਗੇ ਕਿ ਲੜਾਈ ਝਗੜਾ ਜ਼ਿਆਦਾਤਰ ਜਿਹੜਾ ਵਾ ਉਹ ਪੁਲਿਸ ਵਾਲੇ ਪਾਸੇ ਨਾ ਜਾਵੇ। ਬਾਕੀ ਪੁਲਿਸ ਵੀ ਸਤਿਕਾਰਯੋਗ ਹੈ, ਉਹ ਆਪਣਾ ਕੰਮ ਕਰ ਰਹੀ ਹੈ, ਲੇਕਿਨ ਕੁਝ ਇੱਕ ਇਹੋ ਜਿਹੇ ਲੋਕ ਨੇ ਜਿਨ੍ਹਾਂ ਦਾ ਕਰਕੇ ਮਤਲਬ ਕਿਸੇ ਝਗੜੇ ਨੂੰ ਗਲਤ ਦਿਸ਼ਾ ਦਿੱਤੀ ਜਾਂਦੀ ਹੈ। ਸਾਡੀ ਉਹਨਾਂ ਨੂੰ ਬੇਨਤੀ ਹੈ ਕਿ ਇਹਨਾਂ ਗੱਲਾਂ ਤੋਂ ਗੁਰੇਜ਼ ਕੀਤਾ ਜਾਵੇ।
ਕਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋਹੜੀ ਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਛੋਟੇ-ਮੋਟੇ ਕੰਮ ਚੱਲ ਰਹੇ ਨੇ ਗਲੀਆਂ ਨਾਲੀਆਂ ਦੇ। ਫਿਲਹਾਲ ਸਾਡੇ ਦੋ ਮੇਨ ਪ੍ਰੋਜੈਕਟ ਨੇ। ਇੱਕ ਤੇ ਅਸੀਂ ਡਿਮਾਂਡ ਕੀਤੀ ਹੈ ਪੰਚਾਇਤ ਘਰ ਦੀ, ਇੱਕ ਆਪਾਂ ਆਂਗਣਵਾੜੀ ਸੈਂਟਰ ਦੀ ਡਿਮਾਂਡ ਕੀਤੀ ਹੈ, ਉਹ ਵੀ ਸ਼ਾਇਦ ਆਉਣ ਵਾਲੇ ਦੋ ਚਾਰ ਮਹੀਨਿਆਂ ਵਿੱਚ ਸ਼ੁਰੂ ਹੋ ਜਾਏਗਾ। ਅਤੇ ਇੱਕ ਸਹੀ ਲਾਈਟਿੰਗ ਸਿਸਟਮ ਜਿਹੜਾ ਆ, ਉਹ ਐਨ ਆਰ I ਵੀਰਾਂ ਦੀ ਮਦਦ ਨਾਲ ਕੋਸ਼ਿਸ਼ ਕਰ ਰਹੇ ਹਾਂ। ਅਜੇ ਉਹਨੂੰ ਕਲੀਅਰ ਨਹੀਂ ਕਰ ਸਕਦੇ ਕਿ ਜਿਹੜੀ ਚੋਰੀ ਚਾਕੀ, ਚਾਹੇ ਕੋਈ ਇਹੋ ਜਿਹਾ ਅਨਸਰ ਰਾਤ ਨੂੰ ਪਿੰਡ 'ਚ ਫਿਰਦਾ, ਉਹਨਾਂ ਵਾਸਤੇ ਲਾਈਟ ਹਰ ਮੋੜ ਤੇ, ਹਰ ਗਲੀ ਤੇ ਹੋਵੇ। ਇਹ ਅੰਡਰ ਪ੍ਰੋਸੈਸ ਹੈ, ਇਹ ਕਿੱਧਰ ਨੂੰ ਜਾਏਗਾ, ਕੀ ਬਣੇਗਾ, ਇਹ ਆਉਣ ਵਾਲਾ ਸਮੇਂ ਦੇ ਗਰਭ ਚ ਅਜੇ ਫਿਰ ਦੱਸਿਆ ਜਾਏਗਾ।
ਜੀ। ਉਹ ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ, ਗਰੀਬ ਤੀਕਾਂ ਪੁੱਜਦਾ ਨਹੀਂ ਹੁੰਦੀਆਂ, ਪਰ ਤੁਹਾਡੀ ਅਗਵਾਈ ਤੇ ਕਿਵੇਂ ਦੇਖਿਆ ਜਾਏਗਾ?
ਦੇਖੋ ਜੀ, ਮੇਰੀ ਤੇ ਸਾਰੇ ਨਗਰ ਨਿਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਬੇਨਤੀ ਹੈ ਕਿ ਜਿਹਦੀ ਸਹੂਲਤ ਜਿਹਦੇ ਵਾਸਤੇ ਆਉਂਦੀ ਆ, ਉਹਦੇ ਤੱਕ ਸਹੀ ਤਰੀਕੇ ਨਾਲ ਸਹੀ ਸਮੇਂ ਤੇ ਪਹੁੰਚਾਉਣਾ ਉਸ ਮੋਹਤਬਰ ਦੀ ਔਰ ਉਸ ਪੰਚਾਇਤ ਦੀ ਜ਼ਿੰਮੇਵਾਰੀ ਹੈ। ਅਗਰ ਫਿਰ ਵੀ ਕੋਈ ਆਪਣੀ ਜ਼ਿੰਮੇਵਾਰੀ ਤੋਂ ਮੁਨਕਰ ਹੋ ਕੇ ਉਸ ਆਏ ਹੋਏ ਇਸ਼ੂਜ਼ ਸਹੀ ਜਗ੍ਹਾ ਤੇ ਨਹੀਂ ਪਹੁੰਚਾਉਂਦਾ ਤੇ ਉਹ ਇੱਕ ਸਮਾਜ ਨਾਲ ਧੱਕਾ ਹੈ। ਤੇ ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਕਿ ਇਹੋ ਜਿਹੀਆਂ ਚੀਜ਼ਾਂ ਤੋਂ ਗੁਰੇਜ਼ ਕੀਤਾ ਜਾਵੇ ਤੇ ਜਿਹਦਾ ਬਣਦਾ ਇਸ਼ੂ ਆ, ਉਹਨੂੰ ਸਹੀ ਸਮੇਂ ਤੇ ਸਹੀ ਜਗ੍ਹਾ ਤੇ ਪਹੁੰਚਾਇਆ ਜਾਵੇ।
ਉਹ ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਹੈ। ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਜੀ, ਮੇਰੀ ਪੂਰੇ ਨਗਰ ਨਿਵਾਸੀਆਂ ਨੂੰ ਇੱਕ ਬੇਨਤੀ ਹੈ ਕਿ ਬਹੁਤ ਸਾਰੇ ਕੰਮ ਨੇ ਜਿਹੜੇ ਪੈਸੇ ਤੋਂ ਬਿਨਾਂ ਹੁੰਦੇ ਨੇ, ਜਿਹੜੇ ਇਕੱਠ ਨਾਲ ਹੁੰਦੇ ਨੇ। ਬਹੁਤ ਸਾਰੇ ਡਿਸੀਜਨ ਨੇ ਜਿਹੜੇ ਸਾਨੂੰ ਇਕੱਠੇ ਹੋ ਕੇ ਲੈਣੇ ਪੈਂਦੇ ਨੇ ਤੇ ਉਹਨਾਂ ਦਾ ਰਿਜ਼ਲਟ ਬਹੁਤ ਵਧੀਆ ਆਉਂਦਾ। ਸੋ ਮੇਰੀ ਹਰ ਧੜੇ ਨੂੰ, ਹਰ ਸਿਆਸੀ ਪਾਰਟੀ ਦੇ ਬੰਦੇ ਨੂੰ, ਹਰ ਪਿੰਡ ਦੇ ਮੋਤਬਰ ਨੂੰ ਬੇਨਤੀ ਹੈ ਕਿ ਆਓ ਰਲ ਮਿਲ ਕੇ ਪਿੰਡ ਨੂੰ ਸਵਾਰੀਏ, ਸੰਗਾਰੀਏ ਅਤੇ ਸਮੇਂ ਦੇ ਹਾਣੀ।